ਅੱਜ ਇੱਕ ਦੋ ਵਿਚਾਰਾਂ ਕਰਨੀਆਂ ਸੀ ਸਾਰੀ ਸਾਧ ਸੰਗਤ ਨਾਲ ਵੀ ਕੇਸਾਂ ਦੀ ਅਪਡੇਟ ਆ। ਮੇਨ ਇਹ ਜੇ ਮੈਂ ਗੱਲ ਕਰਾਂ ਤਾਂ ਦੋ ਕੇਸ ਆ ਆਪਣੇ। ਇੱਕ ਤਾਂ ਬਾਈ Sandeep Sunny ਵਾਲਾ, ਉਹਨਾਂ ਦਾ ਅੰਮ੍ਰਿਤਸਰ ਅਦਾਲਤ ਵਿੱਚ ਕੇਸ ਚੱਲ ਰਿਹਾ ਤੇ ਉਹਨਾਂ ਦੀ ਕੱਲ੍ਹ ਨੂੰ ਤਰੀਕ ਆ, 27 ਤਰੀਕ। ਤੇ ਦੂਰੋਂ ਨੇੜਿਓਂ ਸੰਗਤ ਜਿੰਨੀ ਵੀ ਉੱਥੇ ਪਹੁੰਚ ਸਕਦੀ ਆ ਵੀ ਆਪਾਂ ਪਹੁੰਚੀਏ, ਆਪਣਾ ਪੰਥਕ ਫਰਜ਼ ਬਣਦਾ ਵੀ ਆਪਾਂ ਆਪਣੇ ਯੋਧੇ ਨਾਲ ਖੜੀਏ ਤੇ ਉੱਥੇ ਆਪਾਂ ਅਦਾਲਤ ਵਿੱਚ ਪਹੁੰਚੀਏ। ਕੱਲ੍ਹ ਨੂੰ ਕੇਸ ਗਵਾਹੀਆਂ ਤੇ ਲੱਗਿਆ ਹੋਇਆ, ਐਵੀਡੈਂਸ ਤੇ ਆ, ਤੇ ਆਪਾਂ ਨੂੰ ਆਪਣੇ ਪੰਥਕ ਫਰਜ਼ ਸਮਝ ਕੇ ਆਪਣੇ ਯੋਧੇ ਨਾਲ ਖੜਨਾ ਚਾਹੀਦਾ। ਤੇ ਉਸ ਤੋਂ ਦੂਸਰੀ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ ਉਹ ਇਹ ਆ ਵੀ ਜਿਹੜਾ ਅਜਨਾਲੇ ਵਾਲਾ ਇਨਸੀਡੈਂਟ ਸੀਗਾ, ਜਿਹੜਾ ਆਪਣੇ ਸਿੰਘਾਂ ਤੇ ਅਜਨਾਲੇ ਵਾਲਾ ਕੇਸ ਪਾਇਆ ਹੋਇਆ ਹੈਗਾ, ਉਸ ਚੋਂ ਤਕਰੀਬਨ 30-32 ਸਿੰਘ ਤਾਂ ਜਿਨ੍ਹਾਂ ਤੇ ਇਹ ਟਰਾਇਲ ਕੇਸ ਚੱਲ ਰਿਹਾ ਹੈਗਾ, ਉਹ ਵੀ ਅੰਮ੍ਰਿਤਸਰ ਦੀ ਅਦਾਲਤ ਵਿੱਚ ਆ। ਤੇ ਉਸ ਕੇਸ ਵਿੱਚ 30-32 ਗਵਾਹੀਆਂ ਸਰਕਾਰ ਨੇ ਕਰਾਤੀਆਂ ਤੇ ਕੁਛ ਕੁ ਗਵਾਹੀਆਂ ਰਹਿ ਗਈਆਂ। ਤੇ ਇੱਕ ਹੋਰ ਜਿਹੜੇ ਆਪਣੇ 9 ਸਿੰਘ ਉੱਥੋਂ dibrugarh ਜੇਲ੍ਹ ਤੋਂ ਪੰਜਾਬ ਸ਼ਿਫਟ ਕੀਤੇ ਸੀ, ਉਹ ਵੀ ਇਸ ਕੇਸ ਵਿੱਚ ਨਾਮਜ਼ਦ ਕਰ ਲਏ ਗਏ ਆ ਤੇ ਉਹਨਾਂ ਦਾ ਹਜੇ ਇਸ ਕੇਸ ਵਿੱਚ ਚਲਾਨ ਪੇਸ਼ ਨਹੀਂ ਹੋਇਆ। ਤੇ ਇਹ ਕੇਸ ਜਿਵੇਂ ਆਪਾਂ ਗੱਲ ਕਰੀਏ ਵੀ ਇਸ ਕੇਸ ਵਿੱਚ ਛੋਟੀਆਂ-ਛੋਟੀਆਂ ਤਰੀਕਾਂ ਹੀ ਪੈਂਦੀਆਂ, ਇੱਕ ਇੱਕ ਦੋ ਦੋ ਦਿਨਾਂ ਦੀ ਤਰੀਕ ਪੈ ਰਹੀ ਆ। ਤੇ ਇਸ ਕੇਸ ਦੀ ਇਹ ਅਪਡੇਟ ਅੱਜ ਤੱਕ। ਤੇ ਜਿਹੜੇ 9 ਸਿੰਘ dibrugarh ਤੋਂ ਸ਼ਿਫਟ ਕੀਤੇ ਸੀ, ਉਹਨਾਂ ਦਾ ਚਲਾਨ ਨਹੀਂ ਹਜੇ ਪੇਸ਼ ਹੋਇਆ ਤੇ ਚਲਾਨ ਆਉਣ ਤੋਂ ਬਾਅਦ ਉਹਨਾਂ ਦੀਆਂ ਵੀ ਇਸ ਕੇਸ ਵਿੱਚ ਗਵਾਹੀਆਂ ਨਾਲ ਦੀ ਨਾਲ ਚੱਲ ਜਾਣਗੀਆਂ, ਸ਼ੁਰੂ ਹੋ ਜਾਣਗੀਆਂ। ਤੇ ਇਹੀ ਵੀ ਅਪਡੇਟ ਸੀਗੀ, ਕਿਉਂਕਿ ਬਹੁਤ ਪਰਿਵਾਰਾਂ ਦੇ ਵੀ ਫੋਨ ਆਉਂਦੇ ਆ ਵੀ ਸਾਨੂੰ ਕੇਸ ਦੇ ਅਪਡੇਟਸ ਬਾਰੇ ਨਹੀਂ ਪਤਾ ਲੱਗਦਾ ਗਾ, ਤੇ ਹਰ ਇੱਕ ਨਾਲ ਮੈਂ ਵੀ ਜਿਵੇਂ ਪਹੁੰਚ ਨਹੀਂ ਸਕਦਾ ਜਾਂ ਪਰਿਵਾਰ ਵਕੀਲਾਂ ਤੱਕ ਨਹੀਂ ਪਹੁੰਚ ਸਕਦੇ, ਤਾਂ ਇਹੀ ਬੇਨਤੀ ਕਰਦੇ ਆ ਵੀ ਇੱਕ ਤਾਂ ਮੇਰੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹ ਪਰਿਵਾਰਾਂ ਤੱਕ ਜਾਂ ਜਿਹੜੇ ਸਿੰਘ ਕੇਸ ਬਾਰੇ ਜਾਣਨਾ ਚਾਹੁੰਦੇ ਆ ਜਾਂ ਉਹਨਾਂ ਦੀ ਪੁੱਛਗਿੱਛ ਕਰਦੇ ਆ ਕਿ ਇੱਥੋਂ ਤੱਕ ਪੈਰਵਾਈ ਹੋਈ ਆ, ਉਹਨਾਂ ਤੱਕ ਇਹ ਕੇਸ ਦੀ ਪੈਰਵਾਈ ਬਾਰੇ ਜਿਹੜੀ ਮੈਂ ਅੱਜ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਇਹ ਸਾਰੀ ਪਹੁੰਚ ਗਈ ਆ। ਤੇ ਆਪਣਾ ਵੀ ਸਾਰਿਆਂ ਦਾ ਇਹ ਪੰਥਕ ਫਰਜ਼ ਬਣਦਾ ਵੀ ਆਪਾਂ ਆਪਣੇ ਯੋਧੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ, ਆਪਣੇ ਬੰਦੀ ਸਿੰਘ ਆ, ਉਹਨਾਂ ਨਾਲ ਆਪਾਂ ਖੜੀਏ, ਹਾਂ ਦਾ ਨਾਅਰਾ ਮਾਰੀਏ, ਕਿਉਂਕਿ ਉਹ ਸਿੰਘ ਆਪਣੇ ਆਪਣੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹਾਂ ਵਿੱਚ ਬੈਠੇ, ਉਹ ਪੰਥ ਪਿੱਛੇ, ਪੰਜਾਬ ਪਿੱਛੇ ਬੈਠੇ ਆ। ਜਿਵੇਂ ਬਾਈ Sandeep Sunny, ਉਹਨਾਂ ਦੀ ਤਰੀਕ ਆ ਕੱਲ੍ਹ ਨੂੰ, ਉੱਥੇ ਵੀ ਆਪਾਂ ਪਹੁੰਚੀਏ ਤੇ ਉਹ ਕੇਸ ਵੀ ਗਵਾਹੀਆਂ ਤੇ ਲੱਗਿਆ ਹੋਇਆ, ਤੇ ਆਪਾਂ ਜਿਹੜਾ ਜਿਹੜਾ ਫਰਜ਼ ਜਿਹੜਾ ਜਿਹੜਾ ਨਿਭਾ ਸਕਦਾ ਉਹ ਕਰੀਏ, ਕਿਉਂਕਿ ਵਕੀਲਾਂ ਦਾ ਇੱਕ ਬਹੁਤ ਪੈਨਲ ਬਣਿਆ ਹੋਇਆ ਜਿਹੜਾ ਇਹ ਕੇਸ ਨੂੰ ਹੈਂਡਲ ਕਰ ਰਿਹਾ ਹੈਗਾ। ਤੇ ਆਪਾਂ ਵੀ ਜਿੰਨੇ ਕੁ ਜੋਗੇ ਆਪਾਂ ਨੂੰ ਵੀ ਓਨਾ ਕੁ ਇਸ ਕੇਸ ਵਿੱਚ, ਚਲੋ ਜੇ ਆਪਾਂ ਵਕੀਲ ਵਜੋਂ ਨਹੀਂ, ਆਪਾਂ ਇੱਕ ਸੰਗਤ ਵਜੋਂ ਉੱਥੇ ਖੜ੍ਹ ਸਕਦੇ ਹਾਂ, ਤਾਂ ਜੋ ਆਪਣੇ ਯੋਧਾ Sandeep Sunny, ਉਹਨਾਂ ਨੇ ਵੀ ਪੰਥ ਪਿੱਛੇ ਬਹੁਤ ਵੱਡਾ ਕਾਰਜ ਕੀਤਾ ਗਾ, ਤਾਂ ਆਪਾਂ ਉਹਦੀ ਹੌਸਲਾ ਅਫਜ਼ਾਈ ਨੂੰ ਉੱਥੇ ਪਹੁੰਚੀਏ।